ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਅੱਜ ਹੈਗਾ ਜੀ ਮੇਰਾ ਬਰਥਡੇ ਤੇ ਹੈਗੀ ਹੈ ਜੀ ਚੌਵੀ ਮਈ, ਤੇ ਮੇਰੇ ਤਾਂ ਯਾਦ ਨਹੀਂ ਸੀ ਹੈਗਾ। ਹੁਣ ਦੁਪਹਿਰੇ ਦੁਪਹਿਰੇ ਬੱਚਿਆਂ ਨੇ ਕਰ ਲਿਆ ਯਾਦ, ਹੁਣ ਮੇਰੇ ਨਾ ਖੋਦਾਂ ਲਾਈ ਜਾਂਦੇ ਨੇ ਤਿੰਨੇ, ਹਾਏ ਖਾਣ ਨੂੰ ਲਿਆ ਕੇ ਦੇ, ਤੇਰਾ ਬਰਥਡੇ ਆ। ਪਰ ਹੁਣ ਠੀਕ ਦੁਪਹਿਰ ਹੈ, ਇੱਕ ਵੱਜਿਆ ਪਿਆ, ਸਹੀ ਇੱਕ ਵੱਜਿਆ ਪਿਆ।
ਫਿਰ ਲਿਆ ਦੇ ਜਵਾਕਾਂ ਨੂੰ।
ਲੈ ਕਿੱਧਰੋਂ ਇਹਨਾਂ ਦੇ ਜਨਮ ਦਿਨ ਯਾਦ ਆ ਗਏ, ਇੱਕ ਵੱਜਣ ਚ ਪੰਜ ਮਿੰਟ ਰਹਿ ਗਏ। ਕਿ ਹੁਣ ਮੈਂ ਸਿਖਰ ਦੁਪਹਿਰੇ ਕਿੱਧਰ ਜਾਵਾਂ?
ਆਹ ਫਿਰ ਤੂੰ ਇਹਨਾਂ ਨੂੰ ਲਿਆ ਦੇ ਖਾਣ ਨੂੰ। ਆ ਸੁਖਮਨ ਸਕੂਟਰੀ ਜਾਂਦੀ ਹੈ, ਤੂੰ ਮਗਰ ਬਹਿ ਜਾ, ਬਾਡੇ ਵਾਲਾ ਬੰਦਾ ਨਾਲ
ਆਪਾਂ ਦੋਨੇ ਵਗ ਚੱਲਦੇ।
ਨਾ, ਮੈਂ ਤਾਂ ਇੰਨੀ ਲੋਚ ਆਪਣੇ ਕੰਮ ਹੀ ਮਸਾਂ ਨਿਬੇੜੇ ਨੇ, ਦਸ ਗਿਆਰਾਂ ਵੱਜ ਗਏ ਕੰਮਾਂ 'ਚ।
ਚਾਹੀਦਾ। ਮੈਂ ਸਾਂਭੂ ਘਰ, ਮੈਂ ਘਰੇ ਘਰੇ ਜ਼ਿੰਮੇਵਾਰੀ ਹੈ ਮੇਰੀ, ਮੈਂ ਸਾਂਭੂ ਘਰ।
ਨਾ
ਤੁਸੀਂ ਆਹ ਸਮਾਨ ਲਿਆਓ ਖਾਣ ਪੀਣ ਨੂੰ,
ਨਾ ਨਾ ਨਾ, ਤੁਸੀਂ ਵਗ ਜਾਓ ਜਾਓ ਨਾ, ਪੈਸੇ ਮੈਂ ਦੇ ਦੇਣੀ ਆ।
ਮੈਂ ਮੈਥੋਂ ਤਾਂ ਪੈਸੇ ਲੈ ਜਾਓ। ਨਾ ਤੂੰ ਆ ਗੁਰਮਨ ਸੁਖਮਨ ਕਹਿੰਦੀਆਂ ਨੇ ਜਾਣ ਨੂੰ, ਤੇ ਜੇ ਮੇਰਾ ਹੈਪੀ ਬਰਥਡੇ ਹੁੰਦਾ ਮੈਂ ਵਗ ਜਾਂਦਾ, ਮੈਂ ਕਿਹੜਾ ਕਹਿਣਾ।
ਲੈ ਕਰਾਂ ਗੂਗਲ ਪੇ। ਜਾਂ ਖਾਣ ਨੂੰ ਮੈਂ ਲਿਆ ਦੂੰ, ਗਿਫਟ ਲਿਆਇਓ, ਆਈਫੋਨ ਲਿਆ ਕੇ ਦਿਓ ਲੈ ਮੈਨੂੰ।
ਗਿਫਟ ਤਾਂ ਲਿਆ ਦਾਂਗੇ, ਗਿਫਟ ਦੀ ਕੀ ਗੱਲ ਹੈ।
ਹਾਂ, ਉਹੀ ਗੱਲ ਹੈ, ਮੇਰਾ ਤਾਂ ਇੱਕ ਫੋਨ ਹੈਗਾ, ਇੱਕ ਫੋਨ ਚੱਲਦਾ, ਇਹ ਵੀ ਖਰਾਬ ਹੈ, ਹੈਂਗ ਹੋ ਜਾਂਦਾ ਫੋਨ ਤਾਂ ਮੇਰੇ ਸਮਰਾ ਕੇ ਨਹੀਂ ਦੇ, ਆਈਫੋਨ ਲਿਆ ਦੋ ਮੈਨੂੰ।
ਜਿੱਦੇ ਡੈਡੀ ਨੇ ਆਈਫੋਨ ਲਿਆਂਦਾ ਸੀ ਉਹਦੇ ਸਾਰਾ ਹਫਤਾ ਨੀਂਦ ਨਹੀਂ ਆਈ।
ਆਈਫੋਨ ਤਾਂ ਕੋਈ ਨਾ ਆਜੂ, ਆਈਫੋਨ ਦੀ ਕੀ ਗੱਲ ਹੈ।
ਆਈਫੋਨ ਕਿਹਦਾ ਹੈਗਾ?
ਹੈਂ,
ਆਈਫੋਨ ਕਿਹਦਾ?
ਇਹ ਤਾਂ ਤੁਹਾਡਾ ਵੀਡੀਓ ਖਾਤਰ ਹੈਗਾ, ਮੇਰੇ ਖਾਤਰ ਕੋਈ ਨਹੀਂ।
ਹਾਂ ਗੱਲ ਐ ਵੀ ਇਹ ਗੱਲ ਸੁਣਾ ਲੈ, ਤੂੰ ਆਈਫੋਨ ਤੇ ਆਈਫੋਨ ਤੇ ਗੱਲ ਨਾ ਟਾਲ, ਇਹਨਾਂ ਨੂੰ ਖਾਣ ਨੂੰ ਲਿਆ ਦੇ ਜਵਾਕਾਂ ਨੂੰ, ਤੇਰਾ ਹੈਪੀ ਬਰਥਡੇ ਆ।
ਮੇਰੇ ਕੋਲ ਤਾਂ ਆ ਰਹਿੰਦਾ, ਇਹ ਵੀ ਹੈਂਗ ਹੋ ਜਾਂਦਾ। ਮੈਂ ਤਾਂ ਪੰਜ ਸੌ ਰੁਪਈਆ ਲੈ ਜਾਓ, ਤਿੰਨੇ ਪਿਓ ਧੀ ਖਾਓ।
ਅੱਜ ਨਵਾਂ ਸੂਟ ਵੀ ਪਾਇਆ ਬਰਥਡੇ ਤੇ।
ਐ ਨਹੀਂ ਗੱਲ ਆ।
ਇਹ ਤਾਂ ਫਿਰ ਮੇਰੇ ਹੁਣ ਪਾਟ ਗਏ ਸੀ ਨਵੇਂ ਕੱਪੜੇ ਤਾਂ ਉਹਨਾਂ ਮੈਂ ਪਾਉਣੇ ਨਹੀਂ, ਮੇਰੀ ਭੈਣ ਹੋਰ ਲਿਆਂਦਾ ਤੇ ਮੈਨੂੰ ਕਿਹੜਾ ਕੀ ਗਿਫਟ ਲਿਆ ਕੇ ਦਿੱਤਾ ਜਨਮ ਦਿਨ ਤੇ?
ਤੇ ਗੱਲ ਸੁਣ, ਹੁਣ ਮੈਂ ਤਾਂ ਇਹਨਾਂ ਨੂੰ ਲਿਆ ਵੀ ਨਹੀਂ ਸਕਦਾ। ਹੈਪੀ ਬਰਥਡੇ ਵਾਲੇ ਗਿਫਟ ਗੁਫਟ ਤੈਨੂੰ ਸਾਰਾ ਕੁਝ ਆ ਜੂ। ਹੈਪੀ ਬਰਥਡੇ ਤੂੰ ਆਪ ਨਾਲ ਜਾ, ਇਹਨਾਂ ਨੂੰ ਜਵਾਕਾਂ ਨੂੰ ਦਵਾ ਕੇ ਲਿਆ।
ਨਾ ਨਾ, ਗਰਮੀ ਆ, ਮੈਂ ਤਾਂ ਆਪਦਾ ਹੀ ਹੈਪੀ ਬਰਥਡੇ ਹੋ ਜੂ, ਗਰਮੀ ਲੱਗ ਗਈ ਮੇਰੇ ਧੰਦੇ ਕੌਣ ਕਰੂਗਾ?
ਧੰਦੇ ਵਾਲੀ ਗੱਲ ਨਹੀਂ ਬਾਈ, ਇਹ ਕਿਹੜਾ ਰੋਜ਼ ਰੋਜ਼ ਆਉਂਦਾ ਹੈਪੀ ਬਰਥਡੇ।
ਅੱਗੇ ਤਾਂ ਆਪ, ਅੱਗੇ ਤਾਂ ਮੈਂ ਰੋਜ਼ ਹੀ ਹੈਪੀ ਬਰਥਡੇ ਮਨਾਉਣੀ ਆ।
ਪਿਛਲੀ ਵਾਰ ਵੀ ਤੈਨੂੰ ਮੰਮੀ ਗਿਫਟ ਮਿਲਿਆ ਸੀ ਸੂਟ ਦਾ।
ਇਹ ਨਹੀਂ ਬਾਈ ਗੱਲ ਬਣਦੀ।
ਪਿਛਲੀ ਵਾਰ ਤਾਂ ਮੈਂ ਮੰਨਦੀ ਆ, ਤੇਰੇ ਡੈਡੀ ਨੇ ਮੈਨੂੰ ਸੂਟ ਲੈਤਾ। ਪਿਛਲੀ ਵਾਰ ਤਾਂ ਮੈਂ ਮੰਨਦੀ ਆ, ਮੈਨੂੰ ਤਿੰਨ ਹਜ਼ਾਰ ਦਾ ਪੈਂਤੀ ਸੌ ਦਾ ਸੂਟ ਲੈਤਾ।
ਜਵਾਕਾਂ ਨੂੰ ਖਾਣ ਨੂੰ ਲਿਆ ਦੇ ਬਾਈ,
ਮੈਂ ਖਾਣ ਨੂੰ ਕਿੱਥੋਂ ਲਿਆ ਮੈਂ ਸਿਖਰ ਦੁਪਹਿਰਾ?
ਇਹਨਾਂ ਨਾਲ ਬਹਾਨੇ ਨਾਲ ਮੰਗਣਾ ਹੀ ਆ ਹੈਪੀ ਬਰਥਡੇ ਆ।
ਮੈਂ ਤਾਂ ਭੁੱਖ ਲੱਗੀ ਪਈ ਆ, ਰੋਟੀ ਉਹ ਰੋਟੀ ਪਈ ਆ, ਸਬਜ਼ੀ ਪਈ ਆ, ਉਹ ਖਾਣੀ ਆ।
ਸੁਖਮਨ ਲੈ ਜਾਓ ਪੁੱਤ ਓਏ, ਉਹ ਸੁਖਮਨ ਅੱਜ ਮੰਮੀ ਨੂੰ ਲੈ ਜਾਓ।
ਹੂੰ ਮੈਂ ਤਾਂ ਤਿਆਰ ਆ, ਮੈਂ ਤਾਂ ਗੁਰਮਨ ਵੀ ਪਾ ਜਾਵਾਂਗੀ।
ਤੁਹਾਡੀ ਹੁਣ ਦੁਪਹਿਰ ਦੁਪਹਿਰ ਜੀ ਮੂਤ ਰਹੀ ਹੈ ਖਾਣ ਨੂੰ ਕੁਛ। ਜਵਾਕਾਂ ਹੀ ਦੁਪਹਿਰੇ ਦੁਪਹਿਰੇ ਹੁਣ ਛੁੱਟੀਆਂ ਕਾਹਦੀਆਂ ਹੋ ਗਈਆਂ ਨਾ, ਦੁਪਹਿਰੇ ਸਾਰਾ ਬਸ ਇਹੀ ਲੰਘ ਜਾਂਦਾ, ਆਹ ਖਾਣਾ ਆਹ ਬਣਾ ਲਓ, ਆਹ ਖਾਣਾ ਬਣਾ ਲਓ।
ਨਹੀਂ ਫਿਰ ਇਹਨਾਂ ਦਾ ਉਹ ਹੈ ਨਾ, ਅੱਜ ਤੇਰਾ ਹੱਕ ਆ ਲਿਆ ਕੇ ਦੇਣ ਦਾ।
ਫੇ ਤੂੰ ਲਿਆ ਦੇ, ਹੁਣ ਬੁੜੀਆਂ ਕਿੱਧਰ ਜਾਣ? ਬਾਬਾ ਗੁਰੂ ਸਪਰੇਅ ਤਾਂ ਕਰਨ ਜਾਣਾ ਸੀ, ਉੱਥੋਂ ਛੇਤੀ ਆ ਗਏ।
ਗੱਲ ਤਾਂ ਐ ਵੀ ਇਹਦਾ ਹੈਪੀ ਬਰਥਡੇ ਵਾਲੇ ਬੰਦੇ ਦਾ ਹੱਕ ਹੁੰਦਾ।
ਚੱਲ
ਮੈਥੋਂ ਤਾਂ ਪੈਸੇ ਲੈ ਜਾਓ। ਦੁਪਹਿਰੇ ਦੁਪਹਿਰੇ ਕੀ ਲਿਆਉਂਗੇ ਸੁਖਮਨ?
ਮੈਂ ਤਾਂ ਹੁਣ ਕੰਮ ਨਿਬੇੜਦੀ ਪਈ ਆ, ਮੈਂ ਤਾਂ ਦਮ ਲੈਣ ਬੈਠੀ ਸੀ, ਮੰਜਾ ਡਾਹਿਆ ਸੀ।
ਦੁਕਾਨ ਤੇ ਚਲੋ ਤਾਂ ਦੇਖ ਕੇ ਪਤਾ ਲੱਗ ਜਾਂਦਾ ਵੀ ਆਹ
ਇਹਨਾਂ ਨੂੰ ਠੰਡੇ ਦੀ ਗੁਆ ਫਰੂਟੀਆਂ ਲਿਆ ਦੇ, ਠੰਡੇ ਆ ਨਾ।
ਬਸ।
ਹੋਰ ਗਿਰੀਆਂ ਲਿਆਇਓ, ਹੋਰ ਕੀ,
ਐ ਗਿਰੀਆਂ ਤੂੰ ਇੰਨੀ ਗਰਮੀ ਚ ਖਾਣ ਨੂੰ ਕੀ ਕਰਦਾ।
ਹੋਰ ਭੁਜੀਆ ਦਾ ਪੈਕਟ ਲਿਆਇਓ ਜਾਂ ਲਿਆ ਦੇ ਇਹਨਾਂ ਨੂੰ।
ਚਲ ਐਂ ਕਰ, ਟੌਫੀਆਂ ਲਿਆਉਣਾ ਚਾਰ ਚਾਰ।
ਹਾਂ, ਟੌਫੀ ਦਾ ਪੈਕਟ ਲਿਆ ਦੇ।
ਹੋਰ ਤੁਸੀਂ ਵੀ ਟੌਫੀਆਂ ਹੀ ਵੰਡਦੇ ਹੁੰਦੇ ਹੋ।
ਮੈਂ ਕਿੱਧਰ ਜਾਵਾਂ ਦੁਪਹਿਰੇ ਦੁਪਹਿਰੇ ਇੱਕ ਵੱਜਿਆ ਪਿਆ ਹੈ।
ਮੇਰਾ ਵੀ ਨੀ ਗਰਮੀ 'ਚ ਜਾਣ ਨੂੰ ਜੀ ਕਰਦਾ।
ਇੱਕ ਵੱਜਿਆ ਪਿਆਗਾ।
ਨਾ ਯਾਦ ਕੀ ਨਹੀਂ ਕਰਾਇਆ ਇਹਨਾਂ ਨੇ?
ਪਤਾ ਨਹੀਂ ਇਹਨਾਂ ਨੇ ਕਿਵੇਂ ਯਾਦ ਆ ਗਿਆ।
ਮੈਂ ਯਾਦ ਕਰਾਇਆ।
ਚੰਗਾ ਭਲਾ ਅੱਧਾ ਲੰਘ ਗਿਆ ਇਧਰ।
ਅੱਧਾ ਦਿਨ ਲੰਘ ਗਿਆ ਸੀ।
ਪਿਛਲੇ ਸਾਲ ਵਾਲਾ ਫੋਟੋਆਂ ਮੂਹਰੇ ਆ ਗਈਆਂ ਪਿਛਲੇ ਸਾਲ ਵਾਲੀਆਂ।
ਹੋਰ ਇਹਨਾਂ ਦਾ ਆਇਆ ਗਿਆਰਾਂ ਵਜੇ ਯਾਦ, ਦੋ ਘੰਟੇ ਹੋ ਗਏ ਯਾਦ ਆਏ ਨੂੰ।
ਹੈ
ਉਦੋਂ ਮੇਰੀ ਜਾਨ ਖਾਈ ਜਾਂਦੇ ਨੇ, ਮੰਮੀ ਤੇਰਾ ਬਰਥਡੇ ਅੱਜ, ਮੰਮੀ ਤੇਰਾ ਅੱਜ ਬਰਥਡੇ ਆ, ਮੰਮੀ ਤੇਰਾ ਅੱਜ ਬਰਥਡੇ ਆ।
ਨਹੀਂ ਵੀ ਯਾਦ ਚੰਗਾ ਭਲਾ ਅੱਧਾ ਦਿਨ ਲੰਘ ਗਿਆ ਤੇ ਹੀ ਲੰਘ ਜਾਂਦਾ।
ਕਿਹੜੀਆਂ ਕਿਹੜੀਆਂ ਭੈਣਾਂ ਨਾਲ ਇਸ ਤਰ੍ਹਾਂ ਹੁੰਦਾ? ਮੇਰਾ ਬਰਥਡੇ ਤਾਂ ਮੇਰੇ ਯਾਦ ਨਹੀਂ ਹੁੰਦਾ, ਤੁਹਾਡਾ ਬਰਥਡੇ ਯਾਦ ਹੁੰਦਾ? ਤੁਸੀਂ ਦੱਸਿਓ ਕਮੈਂਟਾਂ 'ਚ। ਆਪਣੇ ਤਾਂ ਆਹੀ ਯਾਦ ਰਹਿੰਦਾ, ਫਲਾਨੀ ਮੈਂਸ ਦਾ ਇੰਨਾ ਦੁੱਧ ਰਹਿ ਗਿਆ, ਧਮਕੀ ਮੈਂ ਦਾ ਲੋਚ ਇੰਨਾ ਦੁੱਧ ਰਹਿ ਗਿਆ, ਫਲਾਨੇ ਖੇਤ ਇੰਨੇ ਬੰਦੇ ਦੀ ਰੋਟੀ ਤੋਰਨੀ ਹੈ, ਧਮਕੇ ਖੇਤ ਇੰਨੇ ਬੰਦੇ ਦੀ ਰੋਟੀ ਤੋਰਨੀ, ਮੈਂ ਸਾਨੂੰ ਧਾਰ ਚੋਣੀ ਆ, ਗੋਹਾ ਸਿੱਟਣਾ, ਮੇਰੇ ਤਾਂ ਆਹੀ ਯਾਦ ਰਹਿੰਦਾ।
ਨਾ ਫਿਰ ਤੇਰਾ ਅੱਜ ਤੇਰਾ ਹੱਕ ਤਾਂ ਹੈਗਾ ਖਵਾਉਣ ਦਾ ਫਿਰ।
ਫਿਰ ਹੁਣ ਬਾਬਾ ਮੈਨੂੰ ਤੁਸੀਂ ਲਿਆ ਕੇ ਦਿਓਗੇ?
ਨਾ ਨਾ, ਤੂੰ ਬਾਈ ਸਕੂਟਰੀ ਜਾਣਦੀ ਐ, ਗੁਰਮਨ ਸੁਖਮਣਾ ਇਹਦੇ ਨਾਲ ਵਗ ਜਾ।
ਤੁਸੀਂ ਪਿਓ ਧੀ ਵਗ ਜਾਓ।
ਡੈਡੀ, ਆਪਾਂ ਦੋਨੇ ਚੱਲਦੇ ਆ। ਮੈਨੂੰ ਤਾਂ ਕੋਈ ਧੁੱਪ ਦਾ ਨਹੀਂ, ਮੈਂ ਤਾਂ ਬਹੁਤ ਧੁੱਪ ਧੱਪ ਦਾ ਮੈਨੂੰ
ਲਿਆਉਣਾ ਕੀ ਹੈ?
ਕੁਛ ਨਹੀਂ ਲਿਆਉਣਾ, ਇਹ ਤੋਂ ਠੰਡੇ ਦੀ ਬੋਤਲ ਲਿਆ ਦੇ ਜਾਂ ਫਰੂਟੀਆਂ ਲਿਆ ਦੇ ਇਹਨਾਂ ਨੂੰ।
ਨਹੀਂ।
ਇੱਕ ਇੱਕ ਫਰੂਟੀ ਬਹੁਤ ਹੈ।
ਗਰਮੀ ਆ, ਗਰਮੀ ਚ ਕਿੱਥੇ ਜਾਉਂਗੇ, ਧੁੱਪ ਬਹੁਤ ਆਈ।
ਕੇਕ ਲਿਆਵਾਂ?
ਨਹੀਂ, ਕੇਕ ਕੂਕ ਤੋਂ ਕੀ ਕਰਾਉਣਾ, ਮਰਨਾ ਗਰਮੀ ਚ? ਉਹ ਜਾ ਵੱਡੇ ਚਾਰ ਪੰਜ ਸੌ ਰੁਪਏ ਸੁੱਖ ਹੈਗਾ।
ਕੇਕ ਤਾਂ ਠੰਡਾ ਹੁੰਦਾ ਹੈ, ਕੇਕ ਤਾਂ ਨਹੀਂ ਗਰਮ ਹੁੰਦਾ।
ਨਹੀਂ ਨਹੀਂ
ਦੇਖੋ ਕਿੱਥੇ ਫੈਸਲਾ ਹੁੰਦਾ, ਹੁਣ ਫੈਸਲਾ ਚੱਲ ਰਹੀ ਹੈ ਜਿਹੜਾ।
ਨਾ, ਪਤਾ ਪਈ ਨਾ, ਮੈਨੂੰ ਰੈਸਟ ਕਰ ਲੈਣ ਦੋ, ਮੈਂ ਧੰਦੇ ਫੇਰ ਕਰਨੇ ਨੇ ਉੱਠ ਕੇ, ਚਾਰਾ ਟਾਈਮ ਹੋਇਆ ਪਿਆ।
ਤੂੰ ਖੁਸ਼ ਹੋਗਾ ਵੀ ਤੇਰਾ ਹੈਪੀ ਬਰਥਡੇ ਅੱਜ।
ਨਾ ਮੈਂ ਤਾਂ ਪਤਾ ਨਹੀਂ ਕਿਵੇਂ ਯਾਦ ਆ ਗਏ ਨਾ ਰੋਟੀਆਂ ਦੇ, ਪਤਾ ਨਹੀਂ ਆਈ ਤੀ ਭੁੱਖ ਭੱਖ ਲੱਗੀ ਹੋਰ ਇਹਨਾਂ ਨੂੰ, ਤਾਂ ਹੀ ਯਾਦ ਆ ਗਿਆ। ਰੋਟੀ ਸੁਨੇਹਾ ਖਾਧੀ ਇਹਨਾਂ ਨੇ। ਭੁੱਖ ਲੱਗੀ ਗੁਰਮਨ? ਹਾਂ ਗੁਰਮਨ, ਸੇਵੀਆਂ ਬਣਾ ਕੇ ਲਿਆਵਾਂ ਦੁੱਧ ਚ, ਬਰਥਡੇ ਮਨਾ ਲੈਣਾ।
ਨਾ, ਨਹੀਂ, ਸੇਵੀਆਂ ਨਹੀਂ, ਰਹਿਣੀ ਹੋ।
ਸੇਵੀਆਂ ਬਣਾ ਲਓ, ਖੀਰ ਬਣਾ ਲਓ।
ਉਹ ਕੀ ਕਹਿੰਦੇ ਹੁੰਦੇ ਨੇ, ਆਈਸਕ੍ਰੀਮ ਬਣਾ ਕੇ ਦੇ ਦੇਣੀ ਹੱਥ ਨੂੰ ਤਾਂ ਜਾਮੀ ਜਾਊ।
ਹਾਂ, ਹੈਪੀ ਬਰਥਡੇ ਬਣ ਜੂ ਇਹਦੇ ਨਾਲ।
ਮੈਨੂੰ ਤਾਂ ਨੀਂਦ ਚੜੀ ਜਾਂਦੀ ਆ ਹੁਣ ਸੱਚੀ, ਮੈਂ ਤਾਂ ਥੱਕ ਗਈ ਕੰਮ ਕਰਦੇ, ਤੁਸੀਂ ਵਿਹਲੇ ਤੜਕੇ ਦੇ।
ਗੱਲਾਂ ਨਾਲ ਮੈਂ ਵਿਹਲਾ ਦੀ ਹੈ। ਹਾਂ, ਤੂੰ ਐ ਕਰ, ਆਉ ਵੀ ਢੋਲੀ ਇੱਕ ਭਰ ਕੇ ਗੇੜਾ ਹੀ ਦੇ ਦੇ। ਜੇ ਨਾ ਉੱਥੇ ਡਿੱਗੀ ਪਈ ਹੋਵੇ, ਪੰਜ ਵਜੇ ਜਾ ਕੇ ਢੋਲੀ ਚੱਕ ਲਈ ਸੀ ਤਾਂ।
ਹਾਂ, ਪੋਚਾ ਲਾ ਕੇ ਦਿਖਾ ਦੋ। ਪੋਚਾ ਲਾ ਕੇ ਦਿਖਾ ਦੋ।
ਦੋ ਘੰਟੇ ਜਾ ਕੇ, ਦੋ ਘੰਟੇ ਸਪਰੇ ਕਰਕੇ ਘਰੇ ਆ ਗਏ, ਫਿਰ ਹੁਣ ਜਿਹੜੇ ਰਹਿੰਦੇ ਸੀ ਉਹ ਘਰੇ ਆਉਂਦੇ, ਉਹ ਵੀ ਨਿਬੇੜੇ ਆਉਂਦੇ।
ਉਹ ਨਾ ਜਾਣਾ ਪੈ ਗਿਆ, ਉਹਨੂੰ ਕੰਮ ਹੋ ਗਿਆ। ਹੁਣ ਤਾਂ ਹੱਥ ਨੇ ਵੀ ਕਰਨੀ ਹੈ, ਹੱਥ ਨੇ ਫਿਰ ਜਾਵਾਂਗੇ।
ਡੈਡੀ, ਫਿਰ ਰਾਤ ਨੂੰ ਫੇਰ ਵਗ ਜਾਓਗੇ ਬਈ, ਮੈਨੂੰ ਨਹੀਂ ਪਤਾ।
ਇਹਨਾਂ ਨੂੰ ਖਾਣ ਨੂੰ ਲਿਆ ਦੇ ਹਾਲੇ, ਮੇਰਾ ਖਹਿੜਾ ਛੱਡ ਦੇਣਗੇ, ਮੈਨੂੰ ਦੁਪਹਿਰਾ ਲੰਘਾਉਣਾ ਔਖਾ ਕਰ ਦੇਣਗੇ।
ਹੈਪੀ ਬਰਥਡੇ ਵਾਲੇ ਬੰਦੇ ਦਾ ਹੱਕ ਹੁੰਦਾ। ਲੈ ਵੀ ਪੈਸੇ ਲੈ ਜਾਓ ਲਓ।
ਲੈ ਫਿਰ ਮੈਂ ਤਾਂ ਗੁਰਮਨ ਨੂੰ ਭੇਜੋ, ਮੈਨੂੰ ਤਾਂ ਗੁਰਮਨ ਨੂੰ ਭੇਜ ਦੇ।
ਆਏ ਆ ਲਓ ਬਈ, ਮੈਨੂੰ ਗਰਮੀ ਚ ਨਾ ਔਖਾ ਕਰੋ। ਆਪਦੀ ਮੰਮੀ ਨੂੰ ਲੈ ਜਾਓ ਨਾਲ।
ਲਿਆ ਦੇ ਇਹਨਾਂ ਨੂੰ।
ਕਿਆ
ਉਹ ਫਿਰ ਬਰਥਡੇ ਨੂੰ ਤੈਨੂੰ ਮਨਾਇਆ ਜਾਊ ਬਸ।
ਜਨਮ ਦਿਨ ਮੇਰੇ ਦਾ ਮਨਾਇਆ ਗਿਆ, ਹਜ਼ਾਰ ਗਿਆ। ਜਨਮ ਦਿਨ ਤੇਰਾ ਹਜ਼ਾਰ ਮੇਰਾ ਗਿਆ।
ਨਾ, ਇਹ ਤਾਂ ਵਾਪਸ ਆਊ, ਜੇ ਖਾਣ ਨੂੰ ਆ ਗਿਆ ਤਾਂ ਵਾਪਸ ਮਿਲ ਜੂ।
ਯਾਰ ਯਾਰ ਨਾ ਹੁਣ ਗੰਪੁੱਤ ਪੁੰਨ ਕਰਕੇ ਵਾਪਸ ਨਹੀਂ ਲੈਂਦੇ ਹੁੰਦੇ ਪੁੰਨ।
ਹੂੰ
ਹੁਣ ਤੁਹਾਨੂੰ ਪੁੰਨ ਕਰਤਾ।
ਹਜ਼ਾਰ ਰੁਪਏ ਤਾਂ ਮੇਰੇ ਕੋਲੋਂ ਗਿਆ।
ਪੁੰਨ ਕਰਨ ਨੂੰ ਅਸੀਂ ਕਿਹੜਾ ਗਰੀਬ ਆ।
ਕਿਉਂ ਮੇਰੇ ਬਰਥਡੇ ਤੇ ਤਾਂ ਗਰੀਬ ਕਿਉਂ, ਧੀਆਂ ਨੂੰ ਪੁੰਨ ਕਰਦੇ ਹੁੰਦੇ ਨੇ। ਤੂੰ ਵੀ ਧੀ ਧੀ ਹੋ ਗਈ, ਫਿਰ ਕੀ ਹੋ ਗਿਆ? ਤੈਨੂੰ ਗਰੀਬਣੀ ਕਰਕੇ ਥੋੜਾ ਦਿੱਤਾ ਮੈਂ, ਪੁੰਨ ਕੀਤਾਗਾ। ਇਹਨਾਂ ਨੂੰ ਇੱਕ ਠੰਡਾ ਦੀ ਜੂਸ ਆਹ ਲਿਆ ਦੇ, ਜੂਸ ਦੀ ਬੋਤਲ ਲਿਆ ਦੇ, ਜੂਸ ਦੀ ਬੋਤਲ ਲਿਆ ਦੋ।
ਮੈਂ ਨਹੀਂ ਬਈ, ਆਪਣੇ ਪਿੰਡੋਂ ਵਧੀਆ ਨਹੀਂ ਮਿਲਦਾ ਸਮਾਨ। ਆਪਣੇ ਪਿੰਡੋਂ ਵਧੀਆ ਨਹੀਂ ਮਿਲਦਾ ਸਮਾਨ।
ਏ ਸਮਝੀ ਜਾ ਕੇ
ਹੂੰ।
ਲੋ ਜੀ, ਬਰਥਡੇ ਦਾ ਸਮਾਨ ਆ ਗਿਆ ਖਾਣ ਲਈ ਤੇ ਲਿਆਂਦੀਆਂ ਨੇ ਇਹਨਾਂ ਨੇ ਆਹ ਦਹੀਂ ਭੱਲੇ ਤੇ ਆਪਣੀ ਪੇਸਟੀਆਂ, ਠੰਡਾ। ਹੁਣ ਚਾਹ ਨਹੀਂ ਬਣਾਉਣੀ ਦੁਪਹਿਰੇ ਦੁਪਹਿਰੇ ਬਸ।
ਕੀ ਲੈਂਦਾ ਭਾਈ? ਇਹਦਾ ਕਿੰਨਾ ਕਲੇਸ਼ ਕਰਦੀਆਂ ਤੇ ਲਿਆਈ ਆ ਸਮਾਨ ਹੈ।
ਆ ਤਾਂ ਤੁਸੀਂ ਫਰਿੱਜ 'ਚ ਰੱਖ ਦੋ, ਇੰਨਾ ਕੁਛ ਨਹੀਂ ਖਾਧਾ ਜਾਂਦਾ ਭੈਣੇ, ਫੇਰ ਖਾ ਲਿਓ। ਇਹ ਗੱਪ ਪਿਆ ਕਰ ਜਾਣਗੇ, ਮੈਂ ਸੱਚੀ ਗੱਲ ਕਹਿਣੀ।
ਆ ਇਹਨਾਂ ਨੇ ਬਈ ਖਾਣਾ, ਆਪਾਂ ਨੂੰ ਕੀ ਪਤਾ, ਅਗਲੇ ਮੰਗਾਇਆ, ਮੈਂ ਖਵਾਉਂ ਸਾਰਾ।
ਨਾ ਆਥਣੇ ਖਾ ਲੈਣ।
ਨਾ ਹੁਣ ਖਾਣਗੇ।
ਆਵਾਂ
ਹੁਣ ਲਾਇਆ ਏਸੀ, ਉਹੀ ਗੱਲ ਆ, ਜਿਹੜਾ ਦਮ ਲੈਣ ਦਾ ਟਾਈਮ ਤੀ ਇਹਨਾਂ ਨੇ ਜਵਾਕਾਂ ਨੇ ਚੀਂਗ ਚੰਗਿਆੜੇ ਚ ਹੀ ਕੱਟਤਾ। ਲੋ ਜੀ, ਆਪਾਂ ਕੋੜੇ ਕੋਲ
ਪਹਿਲਾਂ ਦਹੀਂ ਭੱਲੇ ਖਾ ਲਓ।
ਪਹਿਲਾਂ ਦਹੀਂ ਭੱਲੇ ਖਾ ਲਓ ਪੁੱਤ।
ਆ ਪੀ ਕੇ ਤੂੰ
ਦਹੀਂ ਭੱਲੇ ਖਾਓ ਪੁੱਤ। ਲੈ ਚਮਚਾ, ਚਮਚੇ ਓਏ
ਇਹਨੂੰ ਫਰਿੱਜ ਲਾਉਣ ਦੇ, ਇੱਥੇ ਨਹੀਂ ਕੋਈ ਉਹਦਾ ਏਸੀ ਪਿਆ।
ਏਸੀ ਆਪਣਾ।
ਫੜਾਇਓ ਚਮਚੇ,
ਲਓ ਜੀ ਕੜਛੀਆਂ
ਲੈ ਗਲੀ ਤੂੰ ਖੋਲ।
ਚੱਕੋ ਭਾਈ।
ਖੋਲਣ ਨੂੰ ਵੈਸੇ ਨਾ ਢੱਕਣਾ ਫੜ ਕੇ ਖੋਲੂਗਾ।
ਮੈਂ ਤੋਂ ਨਹੀਂ ਖੋਲਦੀ।
ਖਾਓ ਵੀ ਖਾਓ।
ਖੋਲੀ ਖੋਲ।
ਹੂੰ
ਆ ਖੁੱਲ ਗਿਆ।
ਅਰੇ ਆ ਪੱਤੇ ਨੂੰ ਐ ਫੜ
ਮੰਮੀ ਡੁੱਲੂ।
ਨਹੀਂ ਡੋਲ, ਨਹੀਂ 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 ਡੋਲਦੀ।
ਡੋਲਦੀ ਨਾ ਦੇ ਇੱਥੇ ਬੈੱਡ ਤੇ। ਲਓ ਜੀ
ਲੋ ਜੀ, ਲਾ ਲਾ ਲਾ।
ਮੇਰਾ ਵੀ ਬਹੁਤ
ਚਮਚਾ ਲੈ ਲਓ।
ਕੁਲਦੀਪ ਕੁਲਦੀਪ ਦਾ ਤੇ ਚਮਚਾ ਟੁੱਟ ਗਿਆ ਤੂੰ ਤਾਂ ਆਏ
ਲੋ ਜੀ, ਬਰਥਡੇ ਮਨਾਇਆ ਗਿਆ।
ਆ ਉਹਦੇ ਨਾ
ਭਾਂਦੇ ਦਾ ਤੇ ਚਮਚਾ ਟੁੱਟ ਗਿਆ।
ਉਧਰ ਮੇਰੇ ਸੱਟ ਵੱਜੀ ਵੀ ਤੀ।
ਮੈਨੂੰ ਕੌਲੀ ਦੇਈ।
ਸਾਰਾ ਨਹੀਂ ਖਾਂਦੀ।
ਚੱਲ ਜਿੱਥੇ ਲੋੜ ਲੈ ਲਓ, ਫਿਰ ਹੁਣ ਤੈਨੂੰ ਖਰਾਬ ਕਰਨਾ।
ਇਹ ਤਾਂ ਖੋਲਣੀ ਔਖੀ ਜੀ ਹੁੰਦੀ ਹੈ, ਨੌ ਜੇ ਨਾਲ ਚੱਕ ਕੇ ਖੋਲਣੀ ਪੈਂਦੀ।
ਲਓ ਵੀ ਕਰਾਂ ਖਾਓ, ਹੈਪੀ ਬਰਥਡੇ ਮਨਾਓ।
ਖਾ ਲਓ। ਲੋ ਜੀ, ਤੁਸੀਂ ਵੀ ਖਾਓ। ਮੇਰਾ ਜਨਮ ਦਿਨ ਸੁਖਮਨ ਹੋਰੀਆਂ ਨੇ ਯਾਦ ਕਰਕੇ ਰੌਲਾ ਪਾ ਕੇ ਮਨਾਈ ਲਿਆ।
ਦੇਖ, ਤੁਹਾਨੂੰ ਜ਼ਿਆਦਾ ਸੀ, ਤੁਹਾਨੂੰ ਯਾਦ ਦਵਾਇਆ ਤੇ ਸਾਨੂੰ thank you ਵੀ ਨਹੀਂ ਕਿਹਾ।
ਤੁਸੀਂ ਯਾਦ ਦਵਾਇਆ ਸੋਰੀ।
ਯਾਦ ਦਵਾਏ ਇਹਦੇ ਪੈਸੇ ਲਵਾਏ ਹੱਥ ਪਾਏ ਦੁਪਹਿਰੇ ਗਰਮੀ ਚ ਭੇਜਿਆ ਮੈਂ।
ਪੰਜ ਸੌ ਪੰਜ ਸੌ ਰੁਪਏ ਲੱਗ ਗਿਆ। ਪੰਜ ਸੌ ਕਿੰਨੇ ਵੀਹ, ਪੰਜ ਸੌ ਵੀਹ ਦਾ ਬਿੱਲ ਆਇਆ।
ਸਾਨੂੰ ਉਹਨਾਂ ਫ੍ਰੀ ਚ ਹਣੀ ਉਹ ਪਾਣੀ ਪਿਆਇਆ ਗੋਲ ਗੱਪਿਆਂ ਵਾਲਾ।
ਫ੍ਰੀ ਚ ਨਹੀਂ ਬਈ, ਉਹ ਪੈਸੇ ਵੱਧ ਲਾ ਜਾਂਦੇ ਨੇ, ਕੋਈ ਨਹੀਂ ਫ੍ਰੀ ਚ ਦਿੰਦਾ ਹੈ ਕਿਸੇ ਨੂੰ।
ਫ੍ਰੀ ਚ ਨਾ ਡੈਡੀ
ਉਹ ਤਾਂ ਮੈਨੂੰ ਜਾਣਦੇ ਤੇ ਉਹ ਮੇਰੀ ਲਿਹਾਜ਼ ਤਾਂ ਪਿਆ ਤਾ।
ਕਹਿੰਦਾ ਸੀ ਬੁੜੀ ਆ ਜਿਹੜੇ ਤੇਰਾ ਨਾਮ ਵੀ ਉਹਨਾਂ ਦਾ।
ਮੈਨੂੰ ਜਾਣਦੇ ਤੇ ਉਹ ਤੈਨੂੰ ਤਾਂ ਤੇਰੀ ਤਾਂ ਮੈਂ ਥੋੜੀ ਜਿਹੀ ਹਵਾ ਕਰਾਤੀ।
ਹੂੰ।
ਲੋ ਜੀ, ਤੁਸੀਂ ਵੀ ਖਾਓ, ਮੇਰਾ ਬਰਥਡੇ ਮਨਾਇਆ ਗਿਆ।
ਸਾਰੇ ਨਾ ਖੋਲ, ਜਿਹਨੇ ਖਾਣੇ ਨੇ ਉਹੀ ਖੋਲ ਲਾ।
ਮੰਮੀ ਠੰਡਾ ਪਾ ਲਓ।
ਹੈ।
ਠੰਡਾ ਪਾ ਦੋ।
ਹਾਂ, ਠੰਡਾ ਪਾਉ।
ਪਹਿਲਾਂ ਇਹਨੂੰ ਢੱਕ ਕੇ ਰੱਖ ਦੇ।
ਨਹੀਂ ਬਸ ਖੋਲਤਾ ਸੋ ਗੁਰਮਨ ਖਾ ਲੂ। ਆਈ
ਗੁਰਮਨ ਹੈ ਵੀਡੀਓ ਬਣਾਉਂਦੀ ਆ।
ਆ ਫੜਾਈ ਗੁਰਮਨ ਗਲਾਸ ਓਏ।
ਇਹ ਤਾਂ ਉੱਪਰ ਏਸੀ ਲਾ ਕੇ ਬਹਿ ਜਾਂਦੀਆਂ ਨੇ। ਛੁੱਟੀਆਂ ਤਾਂ ਇਹ ਬੱਚਿਆਂ ਦੀਆਂ ਨੇਗੀਆਂ। ਮਾਂ ਮੇਰਾ ਤਾਂ ਹੁਣ ਰਸੋਈ 'ਚ ਹੀ ਦਿਨ ਲੰਘਿਆ ਕਰੂ। ਚੱਲ ਅੱਜ ਤਾਂ ਹਜੇ ਆਹ ਖਾਣਾ ਦਾਣਾ ਆ ਗਿਆ, ਪਤਾ ਨਹੀਂ ਕਿ।
ਮੈਨੂੰ ਫੇਰ ਯਾਦ ਨਹੀਂ ਸੀਗਾ, ਨਹੀਂ ਮੈਂ ਰੋਟੀਆਂ ਵੀ ਨਹੀਂ ਬਣਾਉਂਦੀ।
ਹਾਂ, ਰੋਟੀਆਂ ਦਾ ਡੱਬਾ ਭਰਿਆ ਪਿਆ ਪਕਾ ਕੇ।
ਨਾ ਹੁਣ ਯਾਦ ਕਿਵੇਂ ਆ ਗਿਆ ਇਹ ਹੈਪੀ ਬਰਥਡੇ?
ਅੱਜ ਬ੍ਰਦਰਸ ਡੇ ਆ, ਬ੍ਰਦਰ ਡੇ ਵਾਲੇ ਹੁੰਦਾ ਮੰਮੀ ਦਾ ਜਨਮਦਿਨ, ਮੈਨੂੰ ਯਾਦ ਆ ਗਿਆ।
ਗਿਆਰਾਂ ਵਜੇ ਯਾਦ ਆਇਆ ਇਹਨਾਂ ਦੇ।
ਔਰ ਉਹਦੇ ਮਹਾ ਪੁੱਛੀ ਨਾ ਕੁਛ, ਔਰ ਉਹਨਾਂ ਮੈਨੂੰ ਬਹੁਤ ਤੰਗ ਕਰ ਰੱਖਿਆ ਇਹਨਾਂ ਨੇ।
ਪੌਣੀ।
ਇੰਨਾ ਸਮੁੰਦਰ ਬੈਠ ਬੈਠ ਲੈ ਗਿਆ।
ਦੋ ਗੇੜੇ ਤਾਂ ਅੱਜ ਢੱਡਰੀ ਹੋ ਗਈ।
ਮੇਰੇ ਮੈਂ ਤੜਕੇ ਤੜਕੇ ਬਿਨਾਂ ਨਹਾਤੇ ਢਿੱਡ ਨਹੀਂ ਜਾਇਆ ਈ।
ਫਿਰ ਤੂੰ ਖੇਤ ਰੋਟੀ ਫੜਾਉਣ ਗਈ ਸੀ, ਉਰੋਂ ਜਾਇਆ ਹੀ ਲੈ। ਖੇਤ ਵਾਂਗੂ ਨਾ ਢੱਡਰੀਆਂ ਆਪਣੇ, ਤਾਂ ਹੀ ਤਾਂ ਤੁਸੀਂ ਪੈਸੇ ਲਵਾ ਦਿੰਦੇ ਹੋ ਰੋਜ਼। ਠੀਕ ਵਾ, ਬੋਤਲਾਂ ਠੰਡਿਆਂ ਵਾਲੀਆਂ, ਜੂਸ ਵਾਲੀਆਂ ਖਾਲੀ ਕਰ ਕਰ ਸਿੱਟੀਆਂ ਨੇ ਇਹਨਾਂ ਨੇ ਆਹ ਚਾਰ ਦਿਨਾਂ 'ਚ ਹੀ।
ਹਾਂ ਵੀ ਪਾਪਾ ਕਿਵੇਂ ਫਿਰ?
ਇਹ ਸੁੱਤਾ।
ਠੀਕ ਆ ਹੁਣ? ਹੈ ਸੌਂ
ਬੀਬੀ ਕਹਿੰਦੀ ਪਾ
ਤੋਰਾ ਫੇਰਾ ਕਿਵੇਂ ਪਾਪਾ ਜੀ?
ਜਾਂਦਾ?
ਪਾਪਾ ਕਹਿੰਦੀ ਦਿਨੇ ਤਾਂ ਤੇਰਾ ਸੁੱਤਾ ਰਹਿੰਦਾ, ਰਾਤ ਨੂੰ ਸਾਨੂੰ ਸੌਣ ਨਹੀਂ ਦਿੰਦਾ।
ਨਹੀਂ, ਕਈ ਦਿਨ ਸੁੱਤਾ ਅੱਜ।
ਅੱਛਾ।
ਚਾਰ ਪੰਜ ਦਿਨ ਦਾ ਦਿਨ ਰਾਤ ਸੁੱਤਾ ਹੀ ਨਹੀਂ ਸੀ।
ਲੋ ਜੀ, ਠੰਡਾ ਪੀਓ, ਬਾਹਰ ਹੁੰਦਾ ਨਿਕਲਦਾ ਆ। ਹੋਰ ਲਓ।
ਖਾ ਲਿਆ ਅੱਧਾ ਅੱਧਾ ਖਾ ਕੇ ਅੜ ਗਿਆ। ਹਜੇ ਤਾਂ ਦਹੀਂ ਭੱਲੇ ਦੋ ਦੋ ਪਲੇਟਾਂ ਗਿਣਤੀ ਸੁਖਮਣ ਗੁਰਮਨ ਹੋਮਣ।
ਮੈਂ ਕਦੋਂ ਕਿਹਾ?
ਇਹ ਤਾਂ ਇੱਕ ਖਾਧੀ ਨੇ, ਇਹ ਤਾਂ ਐਡੀ ਤਾਂ ਹੈਗੀ, ਅੱਧੀ ਕਿਲੋ ਮਾਲ ਆ ਵਿੱਚ ਇਹਦੇ।
ਹਾਂ,
ਉਹਦੇ ਨਵੀਂ ਕਹਿੰਦੀ, ਮੈਂ ਤਾਂ ਕੱਲੀ ਨੂੰ ਇੱਕ ਲਿਆ ਕੇ ਦਿਓ।
ਹੁਣ ਅੜ ਗਈ ਹੈਗੀ ਇਹਨਾਂ ਤੋਂ।
ਉੱਥੋਂ ਖਾਧੀ ਜਾਂਦੀ ਹੈ ਇੱਕ।
ਇਹਨਾਂ ਨਾਲ ਸਮਾਨ, ਠੰਡੇ ਦੀ ਬੋਤਲ ਲੈ ਲਈ, ਆ ਜੀਪਾਂ ਕਾਰਾਂ ਲੈ ਲਈਆਂ,
ਜੀਪਾਂ ਕਾਰਾਂ ਦਿਖਾਉਣੇ ਤੁਹਾਨੂੰ।
ਪੇਸਟੀਆਂ ਲੈ ਲਈਆਂ। ਕਹਿੰਦੇ ਅਸੀਂ ਪੇਸਟੀਆਂ ਲੈਣੀਆਂ ਨੇ, ਹਜੇ ਇਹ ਪਈਆਂ ਨੇ ਖਾਣ ਵਾਲੀਆਂ।
ਇਹ ਨਾ ਨਾ ਇਹ ਜੀਪਾਂ ਕਾਰਾਂ ਤਾਂ ਕਹਿਣੇ ਅਸੀਂ, ਸਾਡੇ ਸਰਦਾਰ ਜੀ ਦੀ ਭੂਆ ਜੀ ਹੈ, ਸਾਡੇ ਭੂਆ ਜੀ ਨੇਗੇ ਚਹਿਲਾਂ ਵਾਲੀ ਤੋਂ। ਹੁਣ ਚਹਿਲਾਂ ਵਾਲੀ ਵਿਊਅਰ ਆਏ ਕਹਿਣਗੇ ਵੀ ਸਾਨੂੰ ਐ ਕਹਿਣੀ ਆ। ਅੱਡੋ ਅੱਡ ਹਨਾ ਜੀ ਏਰੀਆ ਦਾ ਹਿਸਾਬ ਹੁੰਦਾਗਾ, ਤੇ ਉਹ ਨਾ ਪੇਸਟੀਆਂ ਨੂੰ ਕਹਿਣਗੇ ਜੀਪਾਂ ਕਾਰਾਂ ਤੇ
ਕਾਹਨੂੰ ਉਹ ਕਾਹਨੂੰ ਕਹਿੰਦੇ ਲੋਕ?
ਨੂੰ ਕਹੇ ਨਹੀਂ ਨੂੰ ਲੋਕ ਕਹਿੰਦੇ,
ਉਹ ਨਹੀਂ ਕਹਿੰਦੇ, ਭੂਆ ਨੂੰ ਨਹੀਂ ਪਤਾ ਸੀ।
ਤੇਰੀ ਭੂਆ ਨੂੰ ਨਹੀਂ ਪਤਾ ਸੀ।
ਬਾਕੀ ਸਿਰੇ ਉਧਰ
ਉਹਨਾਂ ਨੂੰ ਊਂ ਨਹੀਂ ਪਤਾ ਤੇ ਉਹਨਾਂ ਨੇ ਊਂ ਕਹਤਾ ਕਰਿਆ ਕਿ ਆਹ ਕੀ ਪਈਆਂ ਨੇ ਜੀਪਾਂ ਕਾਰਾਂ ਜੀਆਂ
ਨਹੀਂ, ਕਹਿੰਦੀ ਹਮ ਤਾਂ ਸਾਰਾ ਕੁਝ ਖਾ ਲਿਆ।
ਬੁੜੀਆਂ ਦਾ, ਬੁੜੀਆਂ ਇਹਨਾਂ ਦਾ ਉਹ ਹੈ।
ਆ ਕਿ ਹੋਰ ਤਾਂ ਸਾਰਾ ਕੁਝ ਖਾ ਲਿਆ ਪੈਲਸ ਚ ਤੀਆਂ।
ਤੇਰੀ ਭੂਆ ਨੂੰ ਨਹੀਂ ਬਾਈ ਪਤਾ ਸੀ।
ਅੱਛਾ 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 ਬਾਕੀ ਸਿਰੇ ਉਧਰ ਹਨਾ ਆਪਾਂ ਤਾਂ ਇਹ ਕਹਿਣੇ ਹੁੰਦੇ ਇੱਧਰ ਵੀ ਮਠਿਆਈ ਵੀ ਗ- ਆਪਣੀ ਗੁਲਾਬ ਜਾਮਣ ਬਰਫੀ ਆ, ਜਿਵੇਂ ਰਸਗੁੱਲਾ ਹੈਗਾ ਵੀ ਇੱਧਰ, ਤੇ ਵੀ ਉਹ ਕਹਿੰਦੇ, ਉਹ ਕਹਿਣਗੇ ਨਿੱਕੀ ਮਠਿਆਈ।
ਭੂਆ ਨੂੰ ਨਹੀਂ ਪਤਾ ਸੀ। ਉਹ ਨਿੱਕੀ ਮਿਠਾਈ ਕਹਿੰਦੇ ਨੇ।
ਅਸੀਂ ਕਹੀ ਜਾਈਏ ਵੀ ਨਿੱਕੀ ਮਠਿਆਈ ਵੀ ਕੀ ਹੁੰਦੀ ਹੈ, ਵੀ ਨਿੱਕੀ ਮਠਿਆਈ ਕੀ ਹੁੰਦੀ ਹੈ।
ਮਿੰਨੀ ਮਿਠਾਈ।
ਬਾਅਦ ਚ ਕਹਿੰਦੀ ਅਸੀਂ ਤਾਂ ਇਹਨੂੰ ਗੁਲਾਬ ਜਾਮਣਾ ਬਰਫੀ ਨੂੰ ਨਿੱਕੀ ਮਠਿਆਈ ਕਹਿੰਦੇ ਆਗੇ। ਅੱਡੋ ਅੱਡ ਹਿਸਾਬ ਹੁੰਦਾ ਗਾ।
ਆ ਲਓ ਭਾਈ ਆਪਦੀ ਇੱਕ ਜੀਪ ਕਾਰ ਭੂਆ ਦੀ ਭਤੀਜੀਓ ਲਓ।
ਲੈ ਲੈ, ਤੈਨੂੰ ਦੇਵਾਂ ਬੀਬੀ?
ਫਿਰ ਡੱਬੇ ਵਾਲੀ ਮੈਂ ਲਊਂਗਾ ਦੀਦੀ।
ਬੀਬੀ ਇੱਕ ਲੈ ਲਾ ਤੂੰ।
ਨਾ ਨਾ ਭਰਾਵਾ, ਨਾ ਮੈਂ ਨਹੀਂ ਖਾਣੀ, ਬਸ
ਕਿਉਂ?
ਆਪਾਂ ਤਾਂ ਭਾਈ ਆਪਾਂ ਤਾਂ ਆਹੀ
ਖਾ ਲੈ।
ਕਿਉਂ ਨਹੀਂ?
ਹਾਜ਼ਮੇ ਆ ਜੇ ਉਹੀ ਬਹੁਤ ਆ। ਗਰਮੀ ਆ ਫਿਰ ਔਖੇ ਹੋਵਾਂਗੇ ਪੁੱਤ।
ਨਾ ਖਾਣੀ ਹੁਣ।
ਜੇ ਸੋਨੂੰ ਨਾ ਖਾਓ, ਹੱਥ ਨੇ ਖਾ ਲਿਓ।
ਨਾ ਖਾਣਗੀਆਂ ਤਾਂ।
ਔਖੇ ਨਾ ਹੋਈ ਜਾਣ, ਉਲਟੀ ਨਾ ਕਰਨਾ ਖਾ ਕੇ।
ਉਲਟੀ ਵਾਲੇ ਕੰਮ ਤਾਂ ਅਸੀਂ ਕਰਦੀਆਂ ਨਹੀਂ।
ਨਾ ਨਾ, ਕਿੱਡੀ ਕੁ ਗੱਲ ਆ, ਇਹ ਖਾ ਲੈਣਗੀਆਂ ਇੱਕ ਇੱਕ।
ਆਪਾਂ ਤਾਂ ਭੈਣੇ ਤਾਂ ਚੱਕ ਕੇ ਧਾਰ ਆਏ ਚਮਚੇ ਨਾਲ।
ਹੈਪੀ ਬਰਥਡੇ ਤੁਸੀਂ ਕਿਹਾ ਨਹੀਂ।
ਕਹਿ ਤਾਂ ਦਿੱਤਾ ਮੈਂ ਤੜਕੇ ਦੀ ਕਹੀ ਜਾਂਦੀ ਆ। ਡੈਡੀ ਤੂੰ ਨਹੀਂ ਕਿਹਾ ਹੈਪੀ ਬਰਥਡੇ।
ਹਾਂ, ਕਹਿਤਾ ਸੀਗਾ।
ਮੇਰਾ ਫਿਰ ਗਿਫਟ ਆ।
ਗਿਫਟ ਆ ਇਹਨਾਂ ਦਾ ਸਮਾਨ ਲਿਆ ਤਾਂ ਹੁਣ।
ਨਵਾਂ ਸੂਟ ਗਿਫਟ ਹੀ ਹੈ।
ਹੂੰ।
ਇਹ ਤਾਂ ਮੈਨੂੰ ਕਿੱਦੇ ਦਾ ਭੈਣ ਦੀ ਬੁਟੀਕ ਚੋਂ ਲਿਆਂਦੇ ਹੋਏ ਨੇ। ਜਨਮ ਦਿਨ ਤੇ ਵੀ ਸਪੈਸ਼ਲ ਚਾਹੀਦਾ ਸੀਗਾ।
ਮੈਨੂੰ ਅੱਜ ਤੱਕ ਗਿਫਟ ਨਹੀਂ ਮਿਲਿਆ, ਕਦੇ ਨਹੀਂ ਮਿਲਿਆ।
ਸੋਣ ਸਕੂਟਰੀ ਤਾਂ ਲਿਆ ਕੇ ਦਿੱਤੀ ਦੋਨਾਂ ਭੈਣਾਂ ਨੂੰ।
ਉਹਦੇ ਇਹਦੇ ਜਨਮ ਦਿਨ ਤੇ ਸੀ।
ਲੈ ਫਿਰ ਲਿਆ ਕੇ ਤਾਂ ਸਾਨੂੰ ਦੋਨਾਂ ਨੂੰ ਹੀ ਦਿੱਤੀ ਆ।
ਚਲਾਉਣੀ ਤਾਂ ਤੂੰ ਐ। ਖੜ ਜਾ, ਚਲਾਉਂਦੀ ਕੌਣ ਐ?
ਹਾਂ, ਚਲਾਉਣੀ ਤਾਂ ਤੂੰ ਹੀ ਐ ਇਹਦੇ ਚ ਬਾਤ ਤਾਂ ਤੂੰ ਹੀ ਚਲਾਉਣੀ ਹੈਗੀ।
ਪਤਾ ਨਹੀਂ। ਚੱਕੋ ਭਾਈ।
ਹੂੰ। ਰੱਜ ਲਈ ਬੀਬੀ? ਆ ਗਿਆ ਨੀ ਯਾਰ, ਹੁਣ ਸੌਂ ਜਾ।
ਹੁਣ ਚਾਹ ਤਾਂ ਨਹੀਂ ਲੋੜ।
ਨਾ ਪਤਾ ਨਹੀਂ ਕੁਛ ਪਤਾ ਉਧਰ ਵੀ
ਹੁਣ ਤੂੰ ਸੌਂ ਜਾ।
ਆਇਆ ਸੀ ਭਈ, ਹੀਟਰ ਆਇਆ ਸੀ ਕਿਰਾ।
ਹੋ ਗਿਆ।
ਹੂੰ
ਹੀਟਰ ਆਇਆ ਸੀ ਕਿਰਾ ਹਨਾ, ਮੇਰੇ ਜਨਮ ਦਿਨ ਤੇ।
ਕਿਹਨੂੰ? ਹਾਂ, ਤੇਰੇ ਜਨਮ ਦਿਨ ਤੇ ਹੀਟਰ ਲਿਆਂਦਾ ਸੀ।
ਆ ਫਿਰ ਉਦੋਂ ਸਿਆਲ ਆ, ਸਿਆਲ ਚ ਤਾਂ ਫਿਰ ਇਹ ਕੰਮ
ਗਰਮ ਪੱਖਾ ਸੀ ਉਰੋਂ ਇਹਨੂੰ, ਔਰ ਠੰਡ ਸੀ। ਤੇਰੇ ਜਨਮ ਦਿਨ ਬਾਰਾਂ ਜਨਵਰੀ ਦਾ ਜਨਮ ਹੈ ਇਹਦਾ। ਆ ਤਾਂ ਖਾਲੀ ਨੇ।
ਆਦਾ ਨਹੀਂ
ਇੱਕ ਪੱਲਾ ਵਿੱਚ ਇਹਦੇ ਛੋਟਾ ਜਿਹਾ।
ਉਹਦੇ ਵਿੱਚ ਕਾਫੀ ਪਈ ਆ।
ਲੈ ਬੀਬੀ ਪੇਸਟ।
ਨਾ ਮੈਂ ਤਾਂ ਖਾਣੀ।
ਖਾ ਲਓ ਵੀ, ਖਾ ਲਓ।
ਨਾ ਭਈ, ਆਪਾਂ ਤਾਂ ਕੁਛ ਨਹੀਂ ਖਾਣਾ।
ਸੁਖਮਨ ਇੱਕ ਪਾਈ ਮੇਰੀ ਭਾਈ।
ਆ ਲੈ।
ਲੈ ਡੈਡੀ, ਤੂੰ ਆਹੀ ਖਾਣੀ ਡੱਬੇ ਵਾਲੀ।
ਹਾਂ, ਡੱਬੇ ਵਾਲੀ ਪਾ ਦੋ ਇੱਕ ਮੈਨੂੰ, ਕੋਈ ਨਹੀਂ, ਇਹ ਚ ਪਾ ਦੇ ਕੌਲੀ ਚ।
ਨਾ ਡੱਬੇ ਦੇ ਵਿੱਚ ਹੀ ਖਾ ਲਈ।
ਮੜੇ ਜਿਹੇ ਸੁੱਕ ਜਾਣ ਦੇ ਉਹਨਾਂ ਨੂੰ, ਜੇ ਪੱਖੇ ਥੱਲੇ ਲਿਆਈਏ ਸੇਕ ਸੁੱਕਣਗੇ। ਮੇਜ਼ ਧਰ ਕੇ ਪੱਖੇ ਥੱਲੇ ਧਰ ਗੁਰਮਣ ਸੁਖਮਣ ਭਿੰਡੀ। ਲੋ ਜੀ, ਆਪਾਂ ਨੇ ਜਨਮ ਦਿਨ ਆਪਣਾ ਮਨਾ ਲਿਆ ਹੈਗਾ ਤੇ ਅੱਜ ਲੇਟ ਹੋ ਗਈ, ਸਬਜ਼ੀ ਹੁਣ ਲੈਤੀ ਹੈਗੀ ਤੇ ਉਹ ਧੋ ਕੇ ਆਈਆਂ, ਭਰਿੰਡੀਆਂ ਲੈਤੀਆਂ ਨੇ ਤੇ ਸੁੱਕ ਜਾਣਗੀਆਂ। ਇਹਨਾਂ ਨੂੰ ਪਿਆਜ਼ ਚੀਰਦੀਆਂ, ਪਿਆਜ਼ ਕੱਟ ਲਾਣੇ ਪੂਰੇ ਧਰ ਦੇ ਪੁੱਤ, ਹਵਾ ਹੀ ਲੱਗੂ ਇੱਧਰ। ਜਿਹੜਾ ਟਾਈਮ ਹੈ ਸਾਢੇ ਚਾਰ ਹੋ ਗਏ। ਕਦੋਂ ਸੁੱਕੀ, ਕਦੋਂ ਚੀਰੀ, ਕਦੋਂ ਬਣਾਈ। ਮੱਝਾਂ ਵੀ ਸਾਂਭਣੀਆਂ ਨੇਗੀਆਂ, ਬਹੁਤ ਕੰਮਾਂ ਨੂੰ ਕਵੇਲਾ ਹੋਇਆ ਪਿਆ। ਕੱਖ ਤਾਂ ਮੈਂ ਪਾ ਦਿੱਤੇ ਤੇ ਵਿੱਚ ਦੀ ਸਾਨੂੰ ਬਾਹਰ ਜਾਣਾ ਪੈ ਗਿਆ, ਕੰਮ ਧੰਦੇ ਹਨਾ। ਗੁਰ ਸੁਖ ਸੁਖਮਨ ਐਂ ਕਰ ਪੁੱਤ, ਪੌਣਾ ਲਿਆ ਕੇ ਭਿੰਡੀਆਂ ਸਾਫ਼ ਕਰ, ਗਿੱਲੀਆਂ ਨੇ, ਮੈਂ ਚੀਰੀ ਜਾਊਂ।
ਚਲੋ ਆ ਗਿਆ। ਕੀ ਹੈ?
ਕੌਣ?
ਸੋਨੀ ਨੂੰ ਫੋਨ ਕਰਿਆ ਸੀ, ਮੈਂ ਆ ਗਿਆ, ਕਹਿੰਦਾ ਉੱਥੇ ਹੀ ਆ।
ਠੀਕ ਹੈ, ਕਵੇਲਾ ਹੋ ਜੂਗਾ, ਗਏ ਤਾਂ ਬਾਰਾਂ ਵਜੇ ਨੇ ਉਹ। ਤੜਕੇ ਸੁਨੇਹਾ ਕਰ ਲਈ ਹੈ, ਸਾਫ਼ ਕਰ ਦੇ ਪੌਣੇ ਨਾਲ। ਇੱਧਰ ਧਰ ਲੈ, ਮੰਜੇ ਤੇ ਬਹਿ ਜੀ, ਖੜੀ ਕਿੱਥੇ ਕੱਲੀ ਕੱਲੀ ਭਰਿੰਡੀ ਸਾਫ਼ ਕਰ ਦੇ ਸੁੱਟ ਕੇ।
ਮੰਮੀ ਭੁੱਖ ਲੱਗੀ ਆ।
ਹੁਣ ਮੰਮੀ ਇਹ ਰੜਕੀ ਜਾਂਦੀ ਆ।
ਲੋੜ ਆ ਇੰਨਾ ਕੁਛ ਖਾ ਕੇ ਉਹ ਰੜਕਦਾ ਜਿਹੜਾ ਫਰਿੱਜ 'ਚ ਸਮਾਨ ਪਿਆ, ਖਾ ਲਓ ਪੁੱਤ, ਤੁਸੀਂ ਨਹੀਂ ਖਾਣਾ, ਬਿਮਾਰ ਨਾ ਹੋ ਜਾਓ, ਮੈਂ ਡਰਾਂ।
ਨਾ ਉਹ ਕਹਿਣੀ ਆ।
ਇੰਨਾ ਸਮਾਨ ਖਾ ਕੇ ਭੁੱਖ ਲੱਗਿਆ ਫਿਰ ਤੇਰਾ ਕੋਈ ਟਿਕਾਣਾ ਨਹੀਂ, ਫੇਰ ਨਹੀਂ ਟਿਕਾਣਾ ਕੋਈ।
ਮੈਨੂੰ ਨੀ ਲੱਗੀ ਮੰਮੀ, ਮੈਂ ਤਾਂ ਰੋਟੀ ਖਾਣ ਤੋਂ ਬਾਅਦ ਹੱਥ ਨਹੀਂ ਖਾਣਾ।
ਰੋਟੀ ਖਾ ਲੇਂਗੀ ਨਾ ਹੱਥ ਨੂੰ ਖਾ ਲਈ, ਕਰੋ ਮਰਜ਼ੀ ਖਾ ਲਓ। ਹੁਣ ਖਾ ਲਓ ਤਾਂ ਨਹੀਂ ਨਮੇੜਨਾ ਕੰਮ, ਨਮੇੜ ਦੋ ਪਰਾਂ। ਭਰਿੰਡੀਆਂ ਚੀਰ ਕੇ ਸਬਜ਼ੀ ਫੇਰ ਮੈਂ। ਲੋ ਜੀ, ਆਪਾਂ ਨੇ ਕੰਮ ਧੰਦੇ ਚੱਲਦੇ ਰਹਿਣਗੇ, ਹੁਣ ਤਾਂ ਅੱਡੀ ਟੱਪੇ ਦੀ ਕੰਮ ਕਰਨੇ ਪੈਣਗੇ ਕਿਉਂਕਿ ਕਵੇਲਾ ਬਹੁਤ ਹੋ ਗਿਆ। ਤੇ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।